ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਹਾਂ। ਜਿਹੜਾ ਆਪਾਂ ਅੱਜ ਦਾ ਸਟੱਫ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਬਹੁਤ ਹੀ ਵਧੀਆ ਇੱਕ ਪ੍ਰੀਮੀਅਮ ਕੁਆਲਿਟੀ ਦਾ ਲੈ ਕੇ ਆਏ ਹਾਂ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਬਨਾਰਸੀ ਸੂਟ। ਤੇ ਆਪਾਂ ਸਿਰਫ ਰੇਟ ਤੁਹਾਨੂੰ ਦੇਣੀ ਹੈ, ਤੁਸੀਂ ਕਮਾਲ ਮੰਨੋਗੇ, ਧਮਾਕੇ ਦਾ ਰੇ ਧਮਾਕੇ ਦਾ ਰੇਟ ਦੇਵਾਂਗੇ ਆਪਾਂ। ਸਿਰਫ ਰੇਂਜ ਦੇਵਾਂਗੇ ਤੁਹਾਨੂੰ ਸਾਢੇ ਪੰਜ ਸੌ ਤੇ ਆਲ ਇੰਡੀਆ ਦੇ ਵਿੱਚ ਸ਼ਿਪਿੰਗ ਜਿਹੜੀ ਹੈਗੀ ਹੈ ਫ੍ਰੀ ਦੇਵਾਂਗੇ। ਤੇ ਦੁਪੱਟਾ ਮੈਂ ਤੁਹਾਨੂੰ ਇਹਦਾ ਖੋਲ ਕੇ ਚੈੱਕ ਕਰਾਉਂਗੀ, ਦੁਪੱਟੇ ਦਾ ਸਾਈਜ਼। ਤੇ ਦੁਪੱਟਾ ਆਪਾਂ ਤੁਹਾਨੂੰ ਇਹਦੇ ਨਾਲ ਦੇਵਾਂਗੇ ਬਨਾਰਸੀ ਸੂਟ ਦੇ, ਢਾਈ ਮੀਟਰ ਦਾ ਬਨਾਰਸੀ ਦੁਪੱਟਾ ਦੇਵਾਂਗੇ। ਬਹੁਤ ਹੀ ਖੁੱਲੇ ਸਾਈਜ਼ ਦਾ ਆਪਾਂ ਦੁਪੱਟਾ ਤੁਹਾਨੂੰ ਬਨਾਰਸੀ ਸੂਟ ਦੇ ਨਾਲ ਦੇਵਾਂਗੇ। ਢਾਈ ਮੀਟਰ ਦਾ ਸਾਈਜ਼ ਦੁਪੱਟੇ ਦਾ ਬਹੁਤ ਹੀ ਵੱਡਾ, ਤੇ ਤੁਸੀਂ ਇਹਨੂੰ ਜ਼ੂਮ ਤੋਂ ਕਰਕੇ ਦੇਖ ਸਕਦੇ ਹੋ। ਆਹ ਲਓ ਜੀ, ਇਹਦਾ ਜੁਕਾਰਡ ਫੈਬਰਿਕ ਹੈ, ਥੱਲੇ ਤੋਂ ਵੀ ਇਹਦਾ ਜਿਹੜਾ ਗੋਲਡ ਟੱਚ ਦਿੱਤਾ ਹੋਇਆ ਹੈ ਤੇ ਬਹੁਤ ਹੀ ਮੁਲਾਇਮ ਦੁਪੱਟਾ ਹੈ। ਢਾਈ ਮੀਟਰ ਦਾ ਸਾਈਜ਼ ਆਪਾਂ ਦੁਪੱਟੇ ਦਾ ਦੇਵਾਂਗੇ ਤੇ ਕਲਰ ਤੁਹਾਨੂੰ ਦੇਵਾਂਗੇ ਚਾਰ। ਪਹਿਲਾ ਕਲਰ ਆਪਾਂ ਦੇਵਾਂਗੇ ਨੀਲੇ ਕਲਰ ਦਾ, ਉਸ ਤੋਂ ਬਾਅਦ ਆਪਣੇ ਕੋਲੇ ਆਇਆ ਮਹਿਰੂਨ ਕਲਰ, ਬਹੁਤ ਹੀ ਸੋਹਣਾ। ਦੁਪੱਟੇ ਸਾਰਿਆਂ ਨਾਲ ਹੈਗੇ ਆ। ਢਾਈ ਮੀਟਰ ਦਾ ਸਾਈਜ਼ ਦੁਪੱਟਿਆਂ ਦਾ ਤੇ ਰੇਂਜ ਸਿਰਫ ਹੈਗੀ ਹੈ ਸਾਢੇ ਪੰਜ ਸੌ ਰੁਪਿਆ ਤੇ ਕੋਰੀਅਰ ਚਾਰਜ ਤੁਹਾਨੂੰ ਕੁਝ ਨਹੀਂ ਦੇਣਾ ਪੈਂਦਾ ਐਕਸਟਰਾ, ਕੋਰੀਅਰ ਆਪਣਾ ਸ਼ਿਪਿੰਗ ਫ੍ਰੀ ਹੈ। ਆਹ ਲਓ ਜੀ, ਇਹਦੇ ਵਿੱਚ ਆਪਾਂ ਚਾਰ ਕਲਰ ਦੇਵਾਂਗੇ, ਚਾਰੇ ਕਲਰ ਬਹੁਤ ਸੋਹਣੇ ਆ। ਪਹਿਲਾ ਕਲਰ ਨੀਲਾ, ਦੂਜਾ ਮਹਿਰੂਨ ਤੇ ਗ੍ਰੀਨ ਤੇ ਵਾਈਨ ਕਲਰ। ਇਸ ਤੋਂ ਬਾਅਦ ਆਪਣੇ ਕੋਲੇ ਇੱਕ ਫੈਬਰਿਕ ਹੋਰ ਆਇਆ, ਉਹ ਵੀ ਤੁਹਾਨੂੰ ਦਿਖਾਉਣੀ ਹੈ, ਉਹ ਵੀ ਬੜਾ ਪਿਆਰਾ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਕਾਟਨ ਦਾ ਸੂਟ ਆ ਗਿਆ ਦੁਪੱਟੇ ਦੇ ਨਾਲ। ਇਹਦੀ ਰੇਂਜ ਵੀ ਆਪਾਂ ਸਾਢੇ ਪੰਜ ਸੌ ਰੁਪਿਆ ਦੇਵਾਂਗੇ ਤੇ ਸ਼ਿਪਿੰਗ ਜਿਹੜੀ ਆਪਾਂ ਫ੍ਰੀ ਦੇਵਾਂਗੇ ਆਲ ਇੰਡੀਆ ਦੀ। ਤੇ ਇਹਦੀ ਲੈਂਥ ਦੇਵਾਂਗੇ ਪੰਤਾਲੀ ਇੰਚ ਦੀ। ਆਹ ਲਓ ਜੀ, ਗਲੇ ਤੇ ਬਹੁਤ ਸੋਹਣਾ ਵਰਕ ਤੇ ਇਹਦਾ ਸਾਰਾ ਫਰੰਟ ਬਹੁਤ ਸੋਹਣਾ ਹੈ ਤੇ ਘੇਰ ਦੇ ਉੱਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ, ਸਾਰਾ ਫੈਬਰਿਕ ਜਿਹੜਾ ਵਧੀਆ। ਇਹਦੇ ਨਾਲ ਆਪਾਂ ਨਾਲ ਤੁਹਾਨੂੰ ਦੁਪੱਟਾ ਦੇਵਾਂਗੇ। ਚਾਰ ਕਲਰ ਆਪਾਂ ਇਹਦੇ ਵਿੱਚ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਟਾਈ ਐਂਡ ਡਾਈ ਦਾ ਆਪਾਂ ਦੁਪੱਟਾ ਤੁਹਾਨੂੰ ਦੇਵਾਂਗੇ ਸਵਾ ਦੋ ਮੀਟਰ ਦਾ, ਸਾਈਜ਼ ਵੀ ਖੁੱਲਾ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਕਲਰ ਦੇਵਾਂਗੇ। ਪਹਿਲਾ ਕਲਰ ਕਾਫੀ ਸ਼ੇਡ ਦੇ ਵਿੱਚ, ਦੂਸਰਾ ਕਲਰ ਗ੍ਰੀਨ, ਤੀਸਰਾ ਕਲਰ ਆਪਾਂ ਦੇਵਾਂਗੇ ਕਾਫੀ ਸ਼ੇਡ ਦੇ ਵਿੱਚ ਆ ਗਿਆ ਇਹ ਵੀ, ਤੇ ਚੌਥਾ ਕਲਰ ਨੇਵੀ ਕਲਰ ਦੇ ਵਿੱਚ ਆ ਗਿਆ ਤੇ ਆਹ ਲਾਈਟ ਕਾਫੀ ਸ਼ੇਡ ਦੇ ਵਿੱਚ ਆ ਗਿਆ। ਇਹ ਵਾਲੇ ਕਲਰ ਸਾਰੇ ਜਿਹੜੇ ਬਹੁਤ ਹੀ ਸੋਹਣੇ ਆ। ਕਾਟਨ ਦਾ ਸਟੱਫ ਹੈ, ਨਾਲ ਦੁਪੱਟਾ, ਰੇਂਜ ਸਿਰਫ ਸਾਢੇ ਪੰਜ ਸੌ ਰੁਪਿਆ ਤੇ ਆਲ ਇੰਡੀਆ ਸ਼ਿਪਿੰਗ ਫ੍ਰੀ। ਤੇ ਫਟਾਫਟ ਤੁਸੀਂ ਆਰਡਰ ਨੂੰ ਸਾਡੇ ਕੋਲੋਂ ਪਲੇਸ ਕਰ ਲੈਣਾ, ਕਿਉਂਕਿ ਸਾਡੇ ਕੋਲ ਜਿਹੜਾ ਸਟਾਕ ਹੈ ਇਹ ਲਿਮਟਿਡ ਸਟਾਕ ਹੈ। ਧੰਨਵਾਦ ਜੀ, ਵੀਡੀਓ ਸ਼ੇਅਰ ਕਰਨੀ, ਸੋਹਣਾ ਜਿਹਾ ਕਮੈਂਟ ਕਰਨਾ।